ਹਰ ਸਰਕਾਰ ਵੱਲੋਂ ਰਾਮਕੀਤੇ ਦੇ ਯੁੱਧ ਨਸ਼ਾ ਵਿਰੋਧ ਮੈਮ ਨੋਜੋਗੇ 1 ਮਾਰਚ ਤੋਂ ਸ਼ੁਰੂ ਕੀਤੀ ਆ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੂਬਾ ਪੱਦਰੀ ਤੌਰ ਤੇ ਇਹ ਨਸ਼ਾ ਦੇ ਸਦਾਗਰਾਂ ਦੇ ਉਹਨਾਂ ਦੇ ਰੇਡ ਹੋ ਰਹੇ ਨੇ ਸੋ ਇਸੇ ਲੜੀ ਦੇ ਤਹਿਤ ਅੱਜ ਗੁਰਦਾਸਪੁਰ ਜਲ ਕੇ ਸਾਰੇ ਪੰਜਾਬ ਦੇ ਵਿੱਚ ਵੀ ਚੱਲ ਰਹੇ ਨੇ ਮੈਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਸੁਪਰਵਾਈਜ਼ ਕਰਨ ਆਇਆ ਸੀ ਸੋ ਸਵੇਰੇ अर्ਲੀ ਮਾਰਨਿੰਗ ਤੋਂ ਸ਼ੁਰੂ ਹੋ ਸਾਡਾ ਆਪਰੇਸ਼ਨ ਔਰ ਜੋ ਵੀ ਰਿਕਵਰੀ ਹੋਏਗੀ ਉਹ ਸ਼ਾਮ ਨੂੰ ਐਸਐਸਪੀ ਸਾਹਿਬ ਤੁਹਾਡੇ ਨਾਲ ਸਾਂਝੀ ਕਰ ਲਾਂਗੇ ਟੋਟਲ ਕਿੰਨੀ ਫਿਕਰਾ ਸੋ ਇਹ ਅਗਲੇ ਦਿਨ ਵੀ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਜਿੰਨੇ ਵੀ ਟੋਟਲ ਫਿਕਰਾ ਤਨੋਂ ਅਸੀਂ ਇਹਦਾ 31 ਤਰੀਕ ਨੂੰ ਖੁਲਾਸਾ ਕਰਾਂਗੇ ਵੀ ਹੁਣ ਤੱਕ ਦੇ ਆਪਰੇਸ਼ਨ ਦੇ ਵਿੱਚ ਕੀ ਕੀ ਹਾਸਲ ਹੋਇਆ ਗੁਰਦਾਸਪੁਰ ਦੇ ਕੁਝ ਕਿੜੀਆਂ ਕਿੜੀਆਂ ਜਗ੍ਹਾ ਲੜ ਗਈਆਂ ਜਿੱਥੇ ਸਰਚ ਕੀਤਾ ਜਾ ਰਿਹਾ ਉਹ ਅਲੱਗ-ਅਲੱਗ ਜਗ੍ਹਾ ਰਹਿ ਹੈ ਜੀ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹਦੇ ਨਾਲ ਉਹ ਬੰਦੇ ਜਿਹੜੇ ਅਲਰਟ ਹੋ ਜਾਣਗੇ ਸੋ ਜੋ ਵੀ ਹੈਗਾ ਸਾਰੀ ਸੀਕ੍ਰੀਟ ਇਨਫੋਰਮੇਸ਼ਨ ਆਉਂਦੀ ਜਿੱਥੇ ਵੀ ਆਉਂਦੀ ਉੱਥੇ ਰੇਡ ਕਰ ਰਹੇ ਇਸ ਤਰ੍ਹਾਂ ਦੀ ਲਿਸਟ ਵੀ ਮੰਗੀ ਗਈ ਪੰਜਾਬ ਸਰਕਾਰ ਦੇ ਵੱਲੋਂ ਕਿ ਇਹ ਨਸ਼ਾ ਤਸਕਰ ਹੈਗੇ ਨੇ ਕਿਸ ਤਰ੍ਹਾਂ ਦਾ ਨਸ਼ਾ ਵੇਚਦੇ ਹੈਗੇ ਨੇ ਜਾਂ ਕਿੰਨਾ ਕਿੰਨੀ ਉਹਦੀ ਟੋਟੀ ਹੈਗੀ ਇਦਾਂ ਦੀ ਕੋ ਲਿਸਟ ਮੰਗੀ ਗਈ ਆ ਗੁਰਦਾਸਪੁਰ ਦੀ ਲਿਸਟ ਤਿਆਰ ਕੀਤੀ ਗਈ ਇਸ ਤਰ੍ਹਾਂ ਦੀ ਜਿਆਦਾਤਰ ਹੁਣ ਤੱਕ ਦੀ ਜੋ ਰਿਕਵਰੀ ਸਾਡੇ ਕੋਲ ਹੋਈ ਆ ਉਹਦੇ ਸੈਂਥੈਟਿਕ ਡਰੱਗ ਜਿਆਦਾ ਪਾਇਆ ਗਿਆ ਸੋ ਉਹ ਜਿਹੜੀ ਲਿਸਟ ਵੀ ਹੈਗੀ ਆ ਉਹ ਅਸੀਂ ਅੱਜ মিডিਆ ਸਾਹਮਣੇ ਨਹੀਂ ਡਿਕਲੇਅਰ ਕਰ ਸਕਦੇ ਉਹ ਐਸਐਸਪੀ ਸਾਹਿਬ ਆਪਣੀ ਰਿਪੋਰਟ ਭੇਜ ਰਹੇ ਨੇ ਜਿਸ ਤਰ੍ਹਾਂ ਸਰ ਕੁਆਟਰ ਵਾਲੇ ਏਰੀਆ ਹੈਗਾ ਆਪਣਾ ਪਾਰਟਰੀ ਦੇ ਵਿੱਚ ਕੋਈ ਸਫਾਈ ਕੀਤੀ ਹੈਗੀ ਆ ਕੀ ਇਹ ਜਿਹੜੇ ਪੱਤੀ ਦਾ ਜੱਟ ਤਸਕਰ ਹੈਗੇ ਨਾ ਉਹ ਅਸਾ ਹਾਂਜੀ ਬਿਲਕੁਲ ਚੱਲ ਰਹੀ ਹੈ ਜੀ ਬਾਰਡਰ ਰੀਤੀ ਵੀ ਚੱਲ ਰਹੀ ਹੈ